ਮੋਹ ਭਿੱਜੀ ਸਤਿ ਸ੍ਰੀ ਅਕਾਲ। ਕੀ ਪੜ੍ਹੀਏ, ਕੀ ਛੱਡੀਏ, ਕੀ ਕਰੀਏ? ਇਹਨਾਂ ਸਾਰੇ ਪ੍ਰਸ਼ਨਾਂ ਦਾ ਜਵਾਬ ਹੈ ਇਸ ਵੀਡੀਓ ਦੇ ਅੰਦਰ। ਤੁਸੀਂ ਜਿਸ ਮੁਕਾਬਲੇ ਪ੍ਰੀਖਿਆ ਦੀ ਤਿਆਰੀ ਕਰ ਰਹੇ ਹੋ, ਉਸ ਦੇ ਪਾਠਕ੍ਰਮ ਤੋਂ ਸੰਬੰਧਿਤ, ਪਾਠਕ੍ਰਮ ਦੇ ਅੰਦਰ ਜੋ ਕੁਝ ਹੈ ਬਸ ਉਹੀ ਪੜ੍ਹਨਾ ਹੈ, ਪਾਠਕ੍ਰਮ ਤੋਂ ਬਾਹਰ ਕੁਝ ਵੀ ਨਹੀਂ ਪੜ੍ਹਨਾ। ਸਭ ਤੋਂ ਪਹਿਲਾਂ ਜਿਹੜਾ ਆਪਣਾ ਪਾਠਕ੍ਰਮ ਹੈ, ਉਸ ਤੋਂ ਸੰਬੰਧਿਤ ਮਿਆਰੀ ਕਿਤਾਬਾਂ ਦੀ ਸੂਚੀ ਆਪਣੇ ਕੋਲ ਹੋਣੀ ਚਾਹੀਦੀ ਹੈ। ਜੇ ਤੁਹਾਡੇ ਕੋਲ ਨਹੀਂ ਗੀ ਤਾਂ ਤੁਸੀਂ ਮੇਰੇ YouTube channel ਦੇ ਪਲੇਲਿਸਟ ਜਾ ਕੇ, ਬੁੱਕ ਲਿਸਟ ਨਾਮ ਤੋਂ ਪਲੇਲਿਸਟ ਹੈ, ਉਸ ਦੇ ਅੰਦਰ ਜਾ ਕੇ ਜਿਸ ਮੁਕਾਬਲੇ ਪ੍ਰੀਖਿਆ ਤੁਸੀਂ ਤਿਆਰੀ ਕਰ ਰਹੇ ਹੋ ਉਸ ਤੋਂ ਸੰਬੰਧਿਤ ਬੁੱਕ ਲਿਸਟ ਹੈ, ਤੁਹਾਨੂੰ ਉੱਥੇ ਮਿਲ ਜੇਗੀ। ਉਹ ਕਿਤਾਬਾਂ ਸਾਰੀਆਂ ਆਪਣੇ ਕੋਲ ਹੋਣੀਆਂ ਚਾਹੀਦੀਆਂ। ਉਹਨਾਂ ਕਿਤਾਬਾਂ ਵਿੱਚੋਂ ਸਿਰਫ ਉਹੀ ਮੈਟਰ ਪੜ੍ਹਿਆ ਜਾਵੇ ਜੋ ਮੈਟਰ ਤੁਹਾਡੇ ਪਾਠਕ੍ਰਮ ਦੇ ਅੰਦਰ ਆਣਾ ਹੈ। ਸਾਰੀ ਦੀ ਸਾਰੀ ਕਿਤਾਬ ਪੜ੍ਹਨ ਦੀ ਲੋੜ ਨਹੀਂ, ਜੋ ਪਾਠਕ੍ਰਮ ਸ਼ਾਮਲ ਹੈ ਸਿਰਫ ਉਸੇ ਨੂੰ ਪੜ੍ਹਿਆ ਜਾਵੇ। ਜਿਹੜਾ ਕਵੀ ਹੈਗਾ, ਜਿਹੜਾ ਲਿਖਾਰੀ ਹੈ, ਉਹ ਪੜ੍ਹੋ ਬਸ, ਉਸ ਤੋਂ ਇਲਾਵਾ ਕੁਝ ਨਹੀਂ। ਹੁਣ ਸਾਰੀਆਂ ਕਿਤਾਬਾਂ ਦੇ ਨੋਟਸ ਹੈ ਜੋ ਉਹ ਤਿਆਰ ਕੀਤੇ ਜਾਣ। ਮੈਂ ਜਦੋਂ ਪੜ੍ਹਦਾ ਸੀ ਤਾਂ ਮੈਂ ਖੁਦ ਐਵੇਂ ਕੀਤਾ ਸੀਗਾ। ਜਿਹੜੇ ਆ ਮੈਂ ਨੋਟਸ ਤਿਆਰ ਕੀਤੇ ਹੈ, ਨੋਟਸ ਰੂਪੀ ਕਿਤਾਬ ਤੁਹਾਡੇ ਸਾਹਮਣੇ ਆਈ ਹੈ। ਘੱਟੋ ਘੱਟ ਵੀਹ ਪੱਚੀ ਜਿਹੜੀਆਂ ਕਿਤਾਬਾਂ ਸੀਗੀਆਂ ਉਸ ਤੋਂ ਸੰਬੰਧਿਤ ਨੋਟਸ ਹੈ ਉਹ ਤਿਆਰ ਕੀਤੇ ਸੀਗੇ। ਹੁਣ ਵੀ ਜਿਹੜੀ ਤੁਸੀਂ ਦੇਖੋਗੇ, ਭਾਵੇਂ ਸੈਕੰਡ ਗ੍ਰੇਡ ਲਈ, ਫਸਟ ਗ੍ਰੇਡ ਲਈ ਜਾਂ ਪੰਜਾਬ ਮਾਸਟਰ ਕਾਡਰ ਲਈ ਜਾਂ ਅਸਿਸਟੈਂਟ ਪ੍ਰੋਫੈਸਰ ਲਈ, ਜੋ ਕਿਤਾਬਾਂ ਹੈ ਉਹਦੀ ਸੂਚੀ ਬਣਾਈ ਗਈ ਹੈਗੀ ਹੈ ਤੇ ਉਹ ਆਪਾਂ ਨੂੰ ਪੜ੍ਹਨੀ ਜ਼ਰੂਰੀ ਹੈ। ਜਿਸ ਸਟੇਟ ਤੋਂ ਸੰਬੰਧਿਤ ਤੁਸੀਂ ਮੁਕਾਬਲੇ ਪ੍ਰੀਖਿਆ ਦੀ ਤਿਆਰੀ ਕਰ ਰਹੇ ਹੋ, ਸਟੇਟ ਦੀ ਬੋਰਡ ਦੀਆਂ ਕਿਤਾਬਾਂ, ਯੂਨੀਵਰਸਿਟੀ ਦੀ ਕਿਤਾਬਾਂ ਪੜ੍ਹਨੀਆਂ ਪੈਣੀਆਂ। ਹੁਣ ਜੇ ਤੁਸੀਂ ਅਧਿਆਪਕ ਲੱਗਣਾ ਤਾਂ ਬੋਰਡ ਦੇ ਅੰਦਰ ਜਿਹੜੀਆਂ ਕਿਤਾਬਾਂ ਲੱਗਦੀਆਂ ਉਹ ਪੜ੍ਹਨੀਆਂ ਪੈਣਗੀਆਂ, ਕਿਉਂਕਿ ਕੱਲ੍ਹ ਨੂੰ ਤੁਸੀਂ ਅਧਿਆਪਕ ਲੱਗ ਜਾਓਗੇ, ਸਕੂਲ ਜਾ ਕੇ ਉਹੀ ਕਿਤਾਬਾਂ ਪੜ੍ਹਾਉਣੀਆਂ ਤੇ ਉਹ ਕਿਤਾਬਾਂ ਤਾਂ ਆਪਾਂ ਨੂੰ ਵਧੀਆ ਤਰੀਕੇ ਨਾਲ ਆਉਣੀਆਂ ਚਾਹੀਦੀਆਂ ਨਾ। ਤਾਂ ਸਭ ਤੋਂ ਪਹਿਲਾਂ ਜੋ ਨੋਟਸ ਆਪਾਂ ਤਿਆਰ ਕੀਤੇ ਹੈ ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਪੜ੍ਹੀਏ। ਔਰ ਇਸ ਲਈ ਮੈਂ ਕੀ ਕੀਤਾ ਹੈ ਕਿ ਮੈਂ ਬੜਾ ਹੀ ਸੌਖਾ ਜਿਹਾ ਤਰੀਕਾ ਕਰਤਾ ਕਿ ਵਿਦਿਆਰਥੀਆਂ ਲਈ ਨੋਟਸ ਤਿਆਰ ਕੀਤੇ ਹੋਏ ਹੈਗੇ, ਸਾਢੇ ਪੰਜ ਸੌ ਪੇਜਾਂ ਦੀ ਕਿਤਾਬ ਹੈ, ਉਹ ਨੋਟਸ ਰੂਪੀ ਤਿਆਰ ਹੈਗੀ ਹੈ। ਉਸ ਤੋਂ ਬਾਅਦ ਜਿਹੜੀਆਂ ਮਿਆਰੀ ਕਿਤਾਬਾਂ ਹੈ, ਮਿਆਰੀ ਕਿਤਾਬਾਂ ਦੇ ਵਿੱਚੋਂ ਬਸ ਟੂ the point ਗੱਲ, ਟੂ the point ਗੱਲਾਂ ਉਹਨੂੰ ਸ਼ਾਮਲ ਕੀਤਾ ਗਿਆ ਔਰ ਇਹਦੇ ਲਗਭਗ ਗਿਆਰਾਂ ਬਾਰਾਂ ਸੌ ਪੇਜ ਹੈਗੇ ਹੈ, ਤਾਂ ਜੋ ਬੱਚਾ ਮਿਆਰੀ ਕਿਤਾਬਾਂ ਦਾ ਸੰਗ੍ਰਹਿ ਅਗਰ ਉਸ ਕੋਲ ਨਹੀਂਗਾ ਤਾਂ ਉਹ ਨੋਟ ਕਰ ਸਕੇ, ਉਹਦੇ ਕੋਲ ਉਪਲਬਧ ਹੋਵੇ। ਹੁਣ ਆਪਾਂ ਟੋਟਲ ਜਿਹੜਾ ਘੇਰਾ ਬਣਾਇਆ ਹੈ ਉਹ ਦੋ ਹਜ਼ਾਰ ਪੇਜ ਹੈ ਸੈਕੰਡ ਗ੍ਰੇਡ ਲਈ ਔਰ ਕੋਈ ਬਾਈ ਤੇਈ ਸੌ ਪੇਜ ਫਸਟ ਗ੍ਰੇਡ ਲਈ, ਕਿਉਂਕਿ ਆਰਪੀਐਸਸੀ ਰਾਜਸਥਾਨ ਦਾ ਐਗਜ਼ਾਮ ਹੈ ਜਿਹੜਾ ਉਹ ਥੋੜਾ ਜਿਹਾ ਹੋਰਾਂ ਸਟੇਟਾਂ ਦੇ ਮੁਕਾਬਲੇ ਦਾ ਪੱਧਰ ਹੈ ਥੋੜਾ ਜਟਿਲ ਹੈਗਾ। ਪਰੰਤੂ ਆਪਾਂ ਇਹ ਸੋਚ ਨਹੀਂ ਰੱਖਣੀ ਬਈ ਇਸ ਵਾਰ ਪੇਪਰ ਹੋਰ ਵੀ ਔਖਾ ਆਵੇਗਾ, ਕੀ ਪਤਾ ਪੇਪਰ ਬਿਲਕੁਲ ਸਰਲ ਆਵੇ। ਆਪਾਂ ਜਿਹੜੀ ਤਿਆਰੀ ਹੈ ਉਹ ਸਰਲ ਤੋਂ ਜਟਿਲ ਤਰਫ ਕਰਨੀ ਹੈ, ਸਰਲ ਘੇਰਾ ਫਿਰ ਐਵੇਂ ਐਵੇਂ, ਤਾਂ ਕਿ ਜੇ ਪੇਪਰ ਸੌਖਾ ਵੀ ਆਂਦਾ ਤਾਂ ਆਪਾਂ ਨੂੰ ਕਿਸੇ ਪ੍ਰਕਾਰ ਦੀ ਦਿੱਕਤ ਨਾ ਹੋਵੇ, ਆਪਣੇ ਹੋਰ ਵਧੀਆ ਨੰਬਰਾਂ ਮੈਰਿਟ ਉੱਤੇ ਥੱਲੇ ਹੋ ਜਾਏਗੀ, ਜ਼ਿਆਦਾ ਫਰਕ ਨਹੀਂ ਪੈਣਾ। ਤਾਂ ਉਹਨਾਂ ਬੱਚਿਆਂ ਲਈ ਉਹ ਕੀ ਕਰ ਸਕਦੇ ਆ, ਜਿਹੜੇ ਮੇਰੇ ਨਾਲ ਜੁੜੇ ਹੋਏ, ਮੇਰੇ ਤੇ ਵਿਸ਼ਵਾਸ ਉਹਨਾਂ ਨੇ ਜਤਾਇਆ ਹੋਇਆ, ਉਹਨਾਂ ਨੂੰ ਉਹ ਸਾਰਾ ਮੈਟਰ ਹੈ ਜੋ ਉਹਨਾਂ ਨੂੰ ਦਿੱਤਾ ਗਿਆ, ਦੋ ਹਜ਼ਾਰ ਰੁਪਏ ਦਾ ਮੈਟਰ ਹੈਗਾ। ਉਸ ਦੇ ਵਿੱਚ ਉਹਨਾਂ ਨੇ ਕੀ ਕਰਨਾ ਹੈ ਕਿ ਸਭ ਤੋਂ ਪਹਿਲਾਂ ਜਿਹੜੇ ਨੋਟਸ ਰੂਪੀ ਕਿਤਾਬ ਹੈ, ਨੋਟਸ ਹੈ, ਉਹਨੂੰ ਚੰਗੀ ਤਰ੍ਹਾਂ ਪੜ੍ਹਨਾ ਹੈਗਾ। ਉਸ ਤੋਂ ਬਾਅਦ ਨੌਵੀਂ ਤੋਂ ਲੈ ਕੇ ਬਾਰ੍ਹਵੀਂ ਦੀ ਕਿਤਾਬ ਹੈ ਜਿਹੜੀ, ਕਿਉਂਕਿ ਉਹਦੇ ਵਿੱਚ ਮੈਟਰ ਕਾਫੀ ਹੈ, ਉਹ ਚੰਗੀ ਤਰ੍ਹਾਂ ਆਉਣੀ ਚਾਹੀਦੀ ਹੈ। ਔਰ ਉਸ ਤੋਂ ਬਾਅਦ ਜਿਹੜੀਆਂ ਮਿਆਰੀ ਕਿਤਾਬਾਂ ਤੁਹਾਨੂੰ ਦਸੀਆਂ ਔਰ ਤੁਹਾਨੂੰ ਜਿਹੜੇ ਮੇਰੇ ਨਾਲ ਜੁੜੇ ਹੋਏ ਉਹਨਾਂ ਨੂੰ ਉਪਲਬਧ ਕਰਾਤੀਆਂ, ਉਹਨਾਂ ਵਿੱਚੋਂ ਟੂ the point ਬਸ ਉਹਨਾਂ ਮੈਟਰ ਛਾਂਟਿਆ ਹੋਇਆ ਮੈਟਰ ਹੈ, ਸਪੈਸ਼ਲ ਛਾਂਟ ਕੇ ਮੈਟਰ ਤੁਹਾਡੇ ਵਾਸਤੇ ਮੈਂ ਇੱਕ ਥਾਂ ਇਕੱਠਾ ਕਰਤਾ ਹੈ ਤਾਂ ਜੋ ਦਿੱਕਤ ਨਾ ਪਵੇ। ਥਾਂ ਥਾਂ ਕਈ ਵਾਰ ਕਿਤਾਬ ਮਿਲਦੀ ਹੈ, ਕਈ ਵਾਰ ਕਿਤਾਬ ਮਿਲਦੀ ਨਹੀਂ, ਕਿਤਾਬ ਮਿਲਣ ਤੋਂ ਬਾਅਦ ਇਹ ਸਮੱਸਿਆ ਆਉਂਦੀ ਹੈ ਵੀ ਇਹਦੇ ਚੋਂ ਕੀ ਪੜ੍ਹਾਂ ਕੀ ਛੱਡਾਂ। ਟੂ the point ਗੱਲ ਹੈ, ਜਿਹੜਾ ਆਪਾਂ ਘੇਰਾ ਬਣਾਇਆ, ਜਿਹੜਾ ਮੈਂ ਤੁਹਾਨੂੰ ਦੱਸਿਆ, ਜਿਹੜੇ ਮੇਰੇ ਨਾਲ ਜੁੜੇ ਹੋਏ ਹੈ ਉਹ ਕੀ ਕਰਨ ਕਿ ਉਹ ਮੈਟਰ ਪੜ੍ਹ ਲੈਣ, ਬਸ ਉਹਨਾਂ ਬਹੁਤ ਹੈਗਾ। ਹੁਣ ਉਸ ਤੋਂ ਬਾਅਦ ਕੀ ਹੈ ਕਿ ਕਹਾਣੀ ਵਗੈਰਾ ਦੀਆਂ ਕੁਝ ਕਿਤਾਬਾਂ ਜਿਹੜੀਆਂ ਆਪਣੀ ਯੂਨੀਵਰਸਿਟੀ 'ਚ ਲੱਗਦੀਆਂ, ਇਕਾਂਗੀ ਦੀਆਂ, ਕਵਿਤਾ ਦੀਆਂ, ਉਹ ਆਪਾਂ ਥੋੜਾ ਪੜ੍ਹ ਲਈਏ, ਪਰ ਉਹਨੂੰ ਪੜ੍ਹਨਾ ਇੱਕ ਦੋ ਵਾਰੀ ਹੈ, ਜ਼ਿਆਦਾ ਜ਼ੋਰ ਉਸ ਤੇ ਦੇਣ ਦੀ ਲੋੜ ਨਹੀਂ ਹੈ। ਪਰ ਉਹ ਕਿਉਂਕਿ ਕਹਾਣੀਆਂ ਇਕਾਂਗੀ ਵਗੈਰਾ ਹੈ, ਤੁਸੀਂ ਇੱਕ ਦੋ ਵਾਰ ਪੜ੍ਹੋਗੇ ਤੁਹਾਨੂੰ ਯਾਦ ਹੋ ਜਾਣੀ ਹੈ। ਹੁਣ ਇੰਨਾ ਆਪਾਂ ਪੜ੍ਹ ਲਿਆ, ਇੰਨੀ ਤਿਆਰੀ ਆਪਾਂ ਕਰ ਲਈ। ਉਸ ਤੋਂ ਬਾਅਦ ਜਿੰਨੇ ਵੀ ਪੁਰਾਣੇ ਪੇਪਰ ਹੋਏ ਆ ਉਹਨਾਂ ਵਿੱਚੋਂ ਆਪਾਂ ਦੇਖੀਏ, ਆਪਾਂ ਨੂੰ ਅੰਦਾਜ਼ਾ ਜਿਹਾ ਲੱਗ ਜੇ ਕਿ ਇਹ ਪੇਪਰ ਹੈ। ਔਰ ਲਗਭਗ ਤੀਹ ਪੇਪਰਾਂ ਦਾ ਸੈੱਟ ਮੈਂ ਜਲਦ ਹੀ ਜਿਹੜੀ ਮੇਰੀ ਕਿਤਾਬ ਹੈ ਉਹ ਆ ਜਾਏਗੀ, ਤੀਹ ਪੇਪਰ ਉਸ ਦੇ ਵਿੱਚ ਹੋਣਗੇ, ਜਿਸ 'ਚੋਂ ਇੱਕ ਸਟੀਕ ਅੰਦਾਜ਼ਾ ਬੱਚੇ ਨੂੰ ਲੱਗ ਸਕੇ ਕਿ ਹਾਂ ਇਸ ਤਰੀਕੇ ਦੇ ਪੇਪਰ ਆਉਂਦੇ ਆ, ਇਸ ਤਰੀਕੇ ਦੇ ਪੇਪਰ ਆਉਂਦੇ ਆ ਔਰ ਮੇਰੀ ਤਿਆਰੀ ਇਸ ਦਿਸ਼ਾ ਦੇ ਵਿੱਚ ਚੱਲ ਰਹੀ ਹੈ। ਔਰ ਜਿਹੜੀ ਆਪਣੀ ਟੈਸਟ ਸੀਰੀਜ਼ ਹੈ, ਤੁਸੀਂ ਟੈਸਟ ਦਓਗੇ ਤੁਹਾਨੂੰ ਆਪਣਾ ਰੈਂਕ ਪਤਾ ਲੱਗ ਜਾਏਗਾ। ਟੈਸਟ ਐਵੇਂ ਹੀ ਯਾਦ ਕਰ ਲੈਣਾ ਇਹ ਬਿਲਕੁਲ ਗਲਤ ਹੈ। ਜੇ ਤੁਸੀਂ ਟੈਸਟ 'ਚ ਜੁਆਇਨ ਕਰ ਰਹੇ ਹੋ ਤਾਂ ਤੁਸੀਂ ਟੈਸਟ ਕਰਕੇ ਦੇਖੋ, ਆਨਲਾਈਨ ਟੈਸਟ ਕਰਕੇ ਦੇਖੋ, ਤੁਹਾਡਾ ਸਵਾ ਤਿੰਨ ਸੌ ਬੱਚਿਆਂ ਦੇ ਵਿੱਚੋਂ ਰੈਂਕ ਆਵੇਗਾ। ਸਵਾ ਤਿੰਨ ਸੌ ਬੱਚਿਆਂ ਦੇ ਵਿੱਚੋਂ ਜੇ ਤੁਹਾਡੇ ਟੋਪ ਪੰਜ ਦੇ ਅੰਦਰ ਨੰਬਰ ਆਉਂਦਾ ਤਾਂ ਪੈਂਤੀ ਸੌ ਜਵਾਕਾਂ ਨੇ ਬਹਿਣਾ ਹੈਗਾ ਆਪਣੇ ਸੈਕੰਡ ਗ੍ਰੇਡ ਫਸਟ ਗ੍ਰੇਡ ਰਾਜਸਥਾਨ ਦੇ ਅੰਦਰ, ਤਾਂ ਉਹਦੇ ਵਿੱਚੋਂ ਪੰਜਾਹ ਦੇ ਵਿੱਚ ਆਣਾ, ਜੇ ਸੈਕੰਡ ਗ੍ਰੇਡ ਦੀ ਗੱਲ ਕਰੀਏ ਤਾਂ ਪੰਜਾਹ ਦੇ ਵਿੱਚ ਆ ਜਾਊਗਾ ਉਹ।
ਔਰ ਜੇ ਆਪਾਂ ਫਸਟ ਗ੍ਰੇਡ ਦੀ ਗੱਲ ਕਰੀਏ ਤਾਂ ਫਾਰਮ ਵੀ ਬਹੁਤ ਘੱਟ ਭਰਿਆ ਗਿਆ ਹੈਗਾ, ਤਾਂ ਉੱਥੇ ਵੀ ਜਿਹੜੀ ਸੰਭਾਵਨਾ ਹੈ ਉਹ ਵੱਧ ਜਾਏਗੀ, ਉਹਨੂੰ ਆਪੇ ਪਤਾ ਲੱਗੂਗਾ। ਜੇ ਮੈਂ ਇੱਥੇ ਸਵਾ ਤਿੰਨ ਸੌ ਦੇ ਵਿੱਚੋਂ ਮੇਰਾ ਇਹ ਟੋਪ ਪੰਜ ਦੇ ਅੰਦਰ ਆ ਰਿਹਾ ਹੈ ਤਾਂ ਮੇਰਾ ਸਿਲੈਕਸ਼ਨ ਹੈ, ਫਾਈਨਲ ਸਿਲੈਕਸ਼ਨ ਵੀ ਹੋ ਸਕਦਾ ਹੈ। ਔਰ ਇਸ ਦੌਰਾਨ ਉਹ ਪੜ੍ਹਾਈ ਕਰ ਰਿਹਾ ਹੈ, ਟੈਸਟ ਦੇ ਰਿਹਾ ਹੈ, ਰੈਂਕ ਨਹੀਂ ਆ ਰਿਹਾ, ਕਿਸੇ ਤਰੀਕੇ ਦੀ ਕੋਈ ਪ੍ਰੋਬਲਮ ਆ ਰਹੀ ਹੈ ਉਹਨੂੰ, ਤਾਂ ਇੱਕ ਵਾਰ ਆ ਕੇ ਉਹ ਮੇਰੇ ਨਾਲ ਸੰਪਰਕ ਜ਼ਰੂਰ ਕਰੇ। ਜਿਹੜੇ ਲੋਕ ਮੇਰੇ ਨਾਲ ਜੁੜੇ ਹੋਏ ਹੈ, ਜਿਹੜੇ ਮੈਨੂੰ ਜਾਣਦੇ ਆ, ਇੱਕ ਵਾਰ ਜ਼ਰੂਰ ਆਣ, ਆ ਕੇ ਮੈਨੂੰ ਮਿਲਣ, ਪਰੰਤੂ ਫੋਨ ਕਰਕੇ ਆਣਾ ਹੈਗਾ ਤਾਂ ਕਿ ਤੁਸੀਂ ਇੰਨੀ ਦੂਰੋਂ ਆਉਂਦੇ ਹੋ, ਤੁਹਾਨੂੰ ਕਿਸੇ ਪ੍ਰਕਾਰ ਦੀ ਅਸੁਵਿਧਾ ਨਾ ਹੋਵੇ। ਬਹਿ ਕੇ ਆਰਾਮ ਨਾਲ, ਬਹੁਤ ਸਾਰੇ ਵਿਦਿਆਰਥੀ ਮਿਲ ਕੇ ਗਏ ਹੈਗੇ ਹੈ, ਬਹਿ ਕੇ ਆਰਾਮ ਨਾਲ ਰਣਨੀਤੀ ਤਿਆਰ ਕਰਾਂਗੇ, ਕਿੱਥੇ ਕੀ ਗਲਤੀਆਂ ਕੀਤੀਆਂ ਪਿਛਲੇ ਪੇਪਰ ਦੇ ਉੱਤੇ, ਉਹਦੇ ਉੱਤੇ ਚਰਚਾ ਕਰਾਂਗੇ, ਦੁਬਾਰਾ ਉਹ ਗਲਤੀਆਂ ਨਾ ਹੋਣ। ਹਰ ਪੰਜਾਹ ਦਿਨਾਂ ਦੇ ਬਾਅਦ ਮੇਰੇ ਕੋਲ ਚੱਕਰ ਲਗਾ ਕੇ ਜਾਣਾ ਜਿਹੜਾ ਵਿਦਿਆਰਥੀ ਮੇਰੇ ਨਾਲ ਜੁੜਾ ਜੁੜਿਆ ਹੋਇਆ ਹੈ। ਲਗਭਗ ਹਜੇ ਤੱਕ ਸਵਾ ਤਿੰਨ ਸੌ ਵਿਦਿਆਰਥੀ ਹੈ ਉਹ ਜੁੜ ਚੁੱਕੇ ਹੈਗਾ ਔਰ ਲਗਭਗ ਇਹ ਸੰਖਿਆ ਪੰਜ ਸੌ ਪਲੱਸ ਜਾਣ ਦੀ ਜਿਹੜੀ ਹੈ ਉਹ ਪੂਰੀ ਉਮੀਦ ਹੈਗੀ ਹੈ। ਤਾਂ ਮੇਰੇ ਕੋਲ ਆਵੇ, ਪੰਜਾਹ ਦਿਨ ਬਾਅਦ ਮੈਨੂੰ ਰਿਪੋਰਟ ਕਰੇ ਕੀ ਸਮੱਸਿਆ ਆ ਰਹੀ ਹੈ, ਉਹਦੇ ਉੱਤੇ ਆਪਾਂ ਚਾਨਣਾ ਪਾਵਾਂਗੇ ਤਾਂ ਕਿ ਦੁਬਾਰਾ ਉਹ ਗਲਤੀ ਨਾ ਹੋਵੇ ਔਰ ਫਿਰ ਅੱਗੇ ਇੱਕ ਵੱਡਾ ਪੜਾਅ ਹੈ ਜੋ ਆਪਾਂ ਪਾਰ ਕਰਾਂਗੇ। ਹੁਣ ਆਪਾਂ ਇੱਕ ਕੰਮ ਹੋਰ ਕਰਨਾ ਹੈ ਕਿ ਘੱਟੋ ਘੱਟ ਦਿਨ ਚ ਆਪਾਂ, ਕਿਉਂਕਿ ਪੇਪਰ ਨੇੜੇ ਹੈਗਾ, ਪੇਪਰ ਨੇੜੇ ਹੈ, ਦਸ ਘੰਟੇ ਆਪਾਂ ਪੜ੍ਹੀਏ, ਘੱਟੋ ਘੱਟ ਦਸ ਘੰਟੇ ਆਪਾਂ ਪੜ੍ਹੀਏ, ਜਿਸ ਚੋਂ ਤਿੰਨ ਚਾਰ ਘੰਟੇ ਆਪਾਂ ਜੀਕੇ ਪੜ੍ਹ ਲਾਂਗੇ ਔਰ ਛੇ ਸੱਤ ਘੰਟੇ ਆਪਾਂ ਪੰਜਾਬੀ ਪੜ੍ਹ ਲਾਂਗੇ। ਜੀਕੇ ਵੀ ਤਾਂ ਪੜ੍ਹਨਾ ਹੈ ਨਾ, ਤਾਂ ਦੋਨਾਂ ਨੂੰ ਆਪਾਂ ਪੜ੍ਹਨਾ ਹੈਗਾ, ਤਾਂ ਇੰਨੇ ਘੰਟੇ ਜ਼ਰੂਰ ਦੇਈਏ। ਹੋਰ ਆਪਾਂ ਕੀ ਕਰਨਾ ਹੈ, ਜਿਹੜੀ ਚੀਜ਼ ਆਪਾਂ ਨਹੀਂ ਕਰਨੀ, ਜਿਹੜੀ ਆਪਾਂ ਛੱਡਣੀ ਹੈਗੀ ਹੈ, ਇੱਕ ਤਾਂ ਮੋਬਾਈਲ ਹੈ ਨਾ, ਉਸ ਤੋਂ ਆਪਾਂ ਦੂਰ ਰਹਿਣਾ ਹੈਗਾ। ਔਰ ਜੇ ਕਿਤੇ ਮੋਬਾਈਲ ਤੋਂ ਤੁਸੀਂ ਦੂਰ ਨਹੀਂ ਰਹਿ ਸਕਦੇ ਤਾਂ ਉਹਦਾ ਟਾਈਮ ਬਹੁਤ ਘੱਟ ਕਰ ਦਿਓ, ਔਰ ਉਸ ਘੱਟ ਸਮੇਂ ਦੇ ਅੰਦਰ ਵੀ ਮੋਬਾਈਲ ਦੇ ਅੰਦਰ ਤੁਸੀਂ ਕੀ ਵੇਖਣਾ, ਆਪਣੇ ਪਾਠਕ੍ਰਮ ਤੋਂ ਸੰਬੰਧਿਤ ਜਿਹੜੇ ਕਵੀ ਹੈ ਉਹਨਾਂ ਨੂੰ ਸੁਣ ਲਿਆ, ਉਹਨਾਂ ਦੇ ਲਿਖਾਰੀ ਹੈ ਉਹਨਾਂ ਨੂੰ ਸੁਣ ਲਿਆ, ਉਹਨਾਂ ਦਾ ਇੰਟਰਵਿਊ ਆਪਾਂ ਸੁਣ ਲਿਆ, ਇਹ ਚੀਜ਼ ਆਪਾਂ ਵੇਖ ਲਈ, ਆਪਾਂ ਜੀ ਲਈ, ਫਿਰ ਭੁੱਲਣਾ ਜਿਹੜਾ ਹੈ ਉਹ ਨਹੀਂ ਹੋਵੇਗਾ। ਉਦਾਹਰਨ ਦੇ ਤੌਰ ਤੇ ਆਪਾਂ ਭਾਸ਼ਾ ਅਤੇ ਉਪਭਾਸ਼ਾ ਦਾ ਟੌਪਿਕ ਕਰ ਰਹੇ ਹਾਂ, ਤਾਂ ਤੁਸੀਂ ਕੀ ਕਰ ਸਕਦੇ ਹੋ ਕਿ ਜਿਹੜੀ ਭਾਸ਼ਾ ਪੜ੍ਹ ਰਹੇ ਹੋ ਉਸ ਤੋਂ ਸੰਬੰਧਿਤ ਜੋ ਤੁਸੀਂ ਵੇਖ ਰਹੇ ਹੋ YouTube ਦੇ ਉੱਤੇ ਵੇਖ ਸਕਦੇ ਹੋ, ਉਹਦਾ ਬੁਲਾਰਾ ਕਿਸ ਤਰੀਕੇ ਨਾਲ ਬੋਲਦਾ ਹੈ, ਉਹਦੀਆਂ ਕਵਿਤਾਵਾਂ ਤੁਸੀਂ ਜੋ ਹੈ ਸੁਣ ਸਕਦੇ ਹੋ। ਸੂਫੀ ਪੜ੍ਹ ਰਹੇ ਹੋ ਤਾਂ ਸੂਫੀ ਕਲਾਮ ਸੁਣ ਸਕਦੇ ਹੋ। ਤਾਂ ਇਸ ਨਾਲ ਮਨੋਰੰਜਨ ਵੀ ਹੋ ਜਾਏਗਾ ਔਰ ਆਪਣੀ ਸਮਝ ਹੈ ਜਿਹੜੀ ਉਸ ਦੇ ਪ੍ਰਤੀ ਵੱਧ ਬਣ ਜਾਏਗੀ। ਪਹਿਲੀ ਗੱਲ ਤਾਂ ਮੋਬਾਈਲ ਨੂੰ ਅਵੋਇਡ ਕਰੋ, ਔਰ ਜੇ ਫਿਰ ਵੀ ਬਹੁਤ ਥੋੜੀ ਦੇਰ ਦੇਖਣਾ ਔਰ ਸੰਬੰਧਿਤ ਸਬਜੈਕਟ ਹੀ ਦੇਖਣਾ ਹੈਗਾ, ਐਵੇਂ ਨਾ ਹੋਵੇ ਆਪਾਂ ਉਸ 'ਚ ਡੁੱਬ ਜਾਈਏ ਔਰ ਡੁੱਬਦੇ ਹੀ ਚਲੇ ਜਾਈਏ ਔਰ ਡੁੱਬ ਜਾਈਏ, ਇਹ ਜਿਹਾ ਕੰਮ ਨਾ ਹੋਵੇ। ਦੂਜੀ ਗੱਲ, ਨਕਾਰਾਤਮਕ ਵਿਚਾਰ ਆਪਣੇ ਦਿਮਾਗ 'ਚ ਨਹੀਂ ਆਣੇ ਚਾਹੀਦੇ ਕਿਸੇ ਪ੍ਰਕਾਰ ਦਾ। ਇਹ ਨਹੀਂ ਸੋਚਣਾ ਮੇਰਾ ਨੰਬਰ ਆਊਗਾ ਕਿ ਨਹੀਂ, ਮੇਰਾ ਕੀ ਬਣੂਗਾ, ਮੈਨੂੰ ਇੰਨੇ ਪੇਪਰ ਦੇਤੇ, ਮੈਂ ਐਵੇਂ ਕਰ ਲਿਆ, ਮੈਂ ਇਹ ਕਰ ਲਿਆ, ਹੁਣ ਕੀ ਬਣੂਗਾ, ਮੈਂ ਯਾਦ ਕਰ ਰਿਹਾ, ਭੁੱਲ ਰਿਹਾ। ਹਾਂ, ਮੇਰੇ ਨਾਲ ਵੀ ਇਦਾਂ ਹੀ ਹੈ।
ਹਰ ਇਨਸਾਨ ਨਾਲ ਇੱਦਾਂ ਹੈ, ਯਾਦ ਕਰਦਾ ਹੈ, ਭੁੱਲਦਾ ਹੈ, ਯਾਦ ਕਰਦਾ ਹੈ, ਭੁੱਲਦਾ ਹੈ। ਮੈਂ ਵੀ ਯਾਦ ਕਰਦਾ ਹੈ, ਭੁੱਲਦਾ ਹੈ। ਆਪਾਂ ਰਿਵੀਜ਼ਨ ਇਸੇ ਕਾਰਨ ਮਾਰਦੇ ਹਾਂ, ਯਾਦ ਕਰਾਂਗੇ, ਫਿਰ ਯਾਦ ਕਰਾਂਗੇ, ਫਿਰ ਰਿਵੀਜ਼ਨ ਮਾਰਾਂਗੇ। ਆਹੀ ਗੱਲ ਤੁਸੀਂ ਖੁਦ ਸੋਚ ਕੇ ਦੇਖ ਲਿਓ, ਅੱਜ ਤੋਂ ਪੰਜ ਜਾਂ ਛੇ ਦਿਨ ਪਹਿਲਾਂ ਸ਼ਾਮੀ ਤੁਸੀਂ ਕਿਹੜੀ ਰੋਟੀ ਖਾਧੀ ਸੀ, ਸਬਜ਼ੀ ਕਿਹੜੀ ਖਾਧੀ ਸੀ, ਤੁਹਾਨੂੰ ਇਹ ਵੀ ਯਾਦ ਨਹੀਂ ਹੋਣਾ। ਇਹ ਹਰ ਕਿਸੇ ਨਾਲ ਹੈ, ਭਾਵੇਂ ਤੁਸੀਂ ਕਿਸੇ ਜਣੇ ਤੋਂ ਪੁੱਛ ਲਿਓ ਬਈ ਤੁਸੀਂ ਪੰਜ ਛੇ ਦਿਨ ਪਹਿਲਾਂ ਵੀਰ ਜੀ ਸ਼ਾਮੀ ਕੀ ਬਣਾਇਆ ਸੀ, ਜਿਹਨੇ ਬੜੇ ਪਿਆਰ ਨਾਲ ਬਣਾਇਆ ਉਹਨੂੰ ਪੁੱਛ ਲਿਓ ਸ਼ਾਮੀ ਕੀ ਬਣਾਇਆ ਸੀਗਾ, ਨਹੀਂ ਯਾਦ ਹੋਵੇਗਾ। ਪਰੰਤੂ ਇੱਕ ਸਰਕਾਰੀ ਸਕੂਲ ਦਾ ਬੱਚਾ, ਉਸ ਤੋਂ ਤੁਸੀਂ ਪੁੱਛ ਲਓ ਕਿ ਮੀਨੂ ਦੇ ਹਿਸਾਬ ਨਾਲ ਬਈ ਸੋਮਵਾਰ ਨੂੰ ਕੀ ਬਣਿਆ ਸੀ, ਉਹ ਦੱਸ ਦੂਗਾ, ਕਿਉਂਕਿ ਸੋਮਵਾਰ, ਮੰਗਲਵਾਰ, ਬੁੱਧਵਾਰ ਉਹਦਾ ਜਿਹੜਾ ਮਿਡ ਡੇ ਮੀਲ ਦਾ ਮੀਨੂ ਹੈ ਉਹ ਪੱਕਾ ਹੈ। ਉਹ ਰਿਵੀਜ਼ਨ ਹਰ ਸੱਤਵੇਂ ਦਿਨ ਰਿਵੀਜ਼ਨ ਲੱਗਦੀ ਹੈ ਉਹਦੀ, ਅਗਲੇ ਨੂੰ ਯਾਦ ਹੋ ਗਿਆ। ਤੇ ਆਪਾਂ ਕੀ ਕਰਨਾ ਹੈ? ਆਪਾਂ ਵੀ ਜੋ ਹੈ ਯਾਦ ਕਰਦਾ ਬੰਦਾ ਭੁੱਲ ਜਾਂਦਾ, ਇਸ ਗੱਲ ਨੂੰ ਦਿਲ ਤੇ ਨਹੀਂ ਲਾਣਾ, ਆਪਾਂ ਡਟੇ ਰਹਿਣਾ, ਬਿਲਕੁਲ ਡਟੇ ਰਹਿਣਾ, ਨਕਾਰਾਤਮਕ ਨਹੀਂ ਸੋਚਣਾ, ਢਹਿੰਦੀ ਕਲਾ 'ਚ ਨਹੀਂ ਰਹਿਣਾ। ਔਰ ਫਿਰ ਵੀ ਜੇ ਕਿਤੇ ਦਿੱਕਤ ਆ ਰਹੀ ਹੈ, ਮੇਰਾ ਜਿਹੜਾ ਵਿਦਿਆਰਥੀ ਹੈ ਮੇਰੇ ਨਾਲ ਜੁੜਿਆ ਹੋਇਆ, ਜੇ ਕਿਤੇ ਢਹਿੰਦੀ ਕਲਾ 'ਚ ਆ ਰਿਹਾ, ਜ਼ਰੂਰ ਮੈਨੂੰ ਮਿਲ ਕੇ ਜਾਵੇ। ਉਹ ਮੈਂ ਵਿਸ਼ਵਾਸ ਦਿਵਾਉਣਾ ਤੁਹਾਨੂੰ ਢਹਿੰਦੀ ਕਲਾ ਦੇ ਵਿੱਚ ਤੁਸੀਂ ਨਹੀਂ ਰਹੋਗੇ। ਦੋ ਪ੍ਰਕਾਰ ਦੇ ਕਨਫਿਊਜ਼ਨ ਦਿਮਾਗ 'ਚ ਬੱਚੇ ਦੇ ਹੁੰਦੇ ਆ, ਭਈ ਮੈਂ ਕੀ ਕੀ ਪੜ੍ਹਾਂ। ਮੈਂ ਉਹ ਸਾਰਾ ਮੈਟਰ ਤੁਹਾਨੂੰ ਉਪਲਬਧ ਕਰਾ ਕਰਾਤਾ, ਬਸ ਉਹੀ ਪੜ੍ਹ ਲਓ, ਮੈਟਰ ਬਹੁਤ ਹੈਗਾ। ਔਰ ਤੁਸੀਂ ਖੁਦ ਮੈਟਰ ਜਦੋਂ ਦੇਖੋਗੇ ਤਾਂ ਤੁਹਾਨੂੰ ਐਵੇਂ ਲੱਗੇਗਾ ਮੈਟਰ ਬਹੁਤ ਹੈ, ਸਾਰੀ ਮਿਆਰੀ ਕਿਤਾਬਾਂ ਆ ਗਈਆਂ, ਨੋਟਸ ਆ ਗਏ, ਟੈਸਟ ਸੀਰੀਜ਼ ਆ ਗਈ, ਪੁਰਾਣੇ ਪੇਪਰ ਆ ਗਏ, ਕੁਝ ਛੱਡਿਆ ਹੀ ਨਹੀਂ ਆਪਾਂ। ਤਾਂ ਬਿਲਕੁਲ ਚਿੰਤਾ ਨਹੀਂ ਕਰਨੀ। ਔਰ ਮੈਂ ਭੁੱਲ ਰਿਹਾ, ਮੈਨੂੰ ਯਾਦ ਨਹੀਂ ਹੋ ਰਿਹਾ, ਤੇ ਇਹਦੇ ਮੈਂ ਵੱਖ-ਵੱਖ ਤਰੀਕੇ ਦੱਸੇ ਆ ਤੁਹਾਨੂੰ, ਵੱਖ-ਵੱਖ ਤਰੀਕੇ, ਟ੍ਰਿਕ ਬਣਾ ਕੇ, ਕਹਾਣੀ ਬਣਾ ਕੇ। ਤੁਸੀਂ ਵੇਖਿਓ, ਮੈਂ ਜਿੰਨੇ ਵੀ ਵੀਡੀਓ ਬਣਾਏ ਹੈ ਉਸ 'ਚ ਨਾਲ ਨਾਲ ਸਮਝਾਇਆ ਹੈ, ਸਮਝਾਉਣ ਦੇ ਨਾਲ ਨਾਲ ਇਹ ਦੱਸਿਆ ਕਿ ਆਪਾਂ ਦਿਮਾਗ ਦੇ ਵਿੱਚ ਕਿਵੇਂ ਸੈੱਟ ਕਰਨਾ ਹੈ। ਤੁਸੀਂ ਕਿਸੇ ਵੀ ਕਹਾਣੀ ਰਾਹੀਂ, ਟ੍ਰਿਕ ਰਾਹੀਂ ਜਾਂ ਸਿੱਧੇ ਤਰੀਕੇ ਨਾਲ ਸੋਚ ਸਮਝ ਕੇ ਆਪਣੇ ਦਿਮਾਗ ਦੇ ਅੰਦਰ ਸੈੱਟ ਕਰ ਲਓ। ਉਹਨੂੰ ਰੀਕਾਲ ਵੀ ਤਾਂ ਕਰਨਾ ਹੈ ਨਾ, ਰੀਕਾਲ ਕਿਵੇਂ ਕਰੇ, ਇੱਕ ਵੱਖਰੀ ਵੀਡੀਓ ਹੈ ਜੋ ਆਪਾਂ ਇਸ ਸੰਬੰਧੀ ਬਣਾ ਦੇਵਾਂਗੇ, ਤੁਸੀਂ ਉਹ ਵੇਖ ਲਿਓ। ਤੇ ਇਹ ਜੋ ਸਾਰੀਆਂ ਗੱਲਾਂ ਨੇ ਇਹ ਤੁਸੀਂ ਚੇਤੇ ਰੱਖਣੀਆਂ ਹੈਗੀਆਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈਗਾ ਤਾਂ ਜੋ ਹਰ ਵਿਦਿਆਰਥੀ ਹੈ ਉਹ ਅਗਰ ਸੰਕਟ ਤੋਂ ਜੂਝ ਰਿਹਾ ਹੈ ਤਾਂ ਉਸ ਨੂੰ ਆ ਸੰਕਟ ਹੈ ਉਸ ਤੋਂ ਨਾ ਜੂਝੇ, ਨਿਜਾਤ ਹੈ ਉਹ ਪਾ ਸਕੇ। ਧੰਨਵਾਦ।